ਬੀਚ ਦੇਖ ਲਓ, ਛੋਟਾ ਜਿਹਾ ਬੀਚ ਆ, ਪਰ ਇਹ ਕਲੋਜ਼ ਕੀਤਾ ਹੋਇਆ ਕਹਿੰਦੇ ਹਜੇ for now, it might be open. ਇਹ ਸਾਰੇ ਕੁਛ ਨਾ ਕੁਛ ਕੁਛ ਨਾ ਕੁਛ ਬਣਿਆ ਹੋਇਆ ਇੱਥੇ। ਦੇਖੋ, ਬਹੁਤ ਸੋਹਣਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਫੋਨ ਦੇ ਵਿੱਚ ਅਜੇ ਨਹੀਂ ਤੁਹਾਨੂੰ ਦਿਖ ਰਿਹਾ ਹੋਣਾ, ਬਟ ਬਹੁਤ ਸੋਹਣਾ। ਸੋ ਇਹ ਕਹਿੰਦੇ ਕਹਿੰਦੇ the redevelopment of the town waterfront was completed in June ਦੋ ਹਜ਼ਾਰ ਤੇਰਾਂ। ਦੋ ਹਜ਼ਾਰ ਤੇਰਾਂ ਚ ਬਣਿਆ ਹੋਇਆ ਜੀ ਇਹ। ਇਹ ਹੈਗਾ ਜੀ ਬ੍ਰੈਂਟ ਸਟਰੀਟ ਪੀਅਰ, ਪਾਇਰ ਜਾਂ ਪੀਅਰ, ਤੁਸੀਂ ਆਪੇ ਦੇਖ ਲਓ ਕੀ ਆ ਇਹ। Canada ਵੱਲੋਂ ਕਰਿਆ ਹੋਇਆ ਤਿਆਰ ਹੈ। ਬਹੁਤ ਸੋਹਣੀ ਲੋਕੇਸ਼ਨ ਆ ਜੀ, ਬਹੁਤ ਹੀ ਜ਼ਿਆਦਾ ਸੋਹਣੀ ਲੋਕੇਸ਼ਨ ਆ ਗਈ ਸਕਦੇ ਹੋ। ਹਾਂਜੀ ਬਈ, ਕੈਸਾ ਲੱਗ ਰਹਾ ਹੈ? ਹੂੰ ਆਹ ਦੇਖੋ, ਇਹ ਜਿਹੜਾ ਇਹਨਾਂ ਨੇ ਇਹਨਾਂ ਦੀ ਥੋੜ੍ਹੀ ਜਿਹੀ ਹਿਸਟਰੀ ਲਿਖੀ ਵੀ ਆ ਵੀ ਕੀ ਆ ਇਹ। ਜਿਹੜਾ ਬ੍ਰੈਂਟ ਸਟਰੀਟ ਪਾਇਰ ਜਾਂ ਪੀਅਰ ਦੋ ਹਜ਼ਾਰ ਤੇਰਾਂ ਚ ਓਪਨ ਹੋਇਆ ਹੋਇਆ ਇਹ। ਤੇ ਤੁਸੀਂ ਦੇਖ ਸਕਦੇ ਹੋ ਬਈ ਵਿਊ ਪੁਆਇੰਟ, ਸਾਰੀ ਲੇਕ ਆ ਇਹ, ਲੇਕ ontario। ਪੁਲ ਬਣਿਆ ਹੋਇਆ ਹੈਗਾ ਧੁਰ ਤੱਕ, ਉਹ ਤੱਕ ਆਪਾਂ ਜਾ ਸਕਦੇ ਹਾਂਗੇ। ਕਾਫੀ ਸੋਹਣੀ ਚੀਜ਼ ਬਣੀ ਹੋਈ ਹੈ। ਦੇਖ ਲਓ ਜੀ ਵਿਊ, ਸਾਰੀ ਲੇਕ ਆ ਇਹ, ਲੇਕ ontario। View ਦੇਖੋ ਤੁਸੀਂ, ਸਾਰਾ ਇਹ ਪਾਣੀ ਦੇ ਵਿੱਚ ਬਣਿਆ ਪਿਆ। ਜਹਾਜ਼ ਫੇਰ ਫਿਰਦਾ ਨਾ ਉਹੀ, ਤੁਸੀਂ ਦੇਖ ਸਕਦੇ ਹੋ ਜਹਾਜ਼। ਦੇਖੋ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਸਿਰਾ ਕੀਤਾ ਵਾ ਇੱਥੇ ਹੈ ਵਿਊ ਆ ਕੁਛ, ਕਿਆ ਬਾਤ ਹੈ। ਬੱਤਖਾਂ ਵੀ, ਸਾਰੀ ਲੇਕ ਆ, ਸਾਰੀ ਲੇਕ, ਲੇਕ ontario। ਉਹ ਆ ਗਿਆ ਸਾਰਾ, ਉਹ ਨਾਇਗਰਾ ਵਾਲਾ ਕਿਊ ਈ ਡਬਲਿਊ, ਸਾਰਾ ਪਾਰਕ ਆ ਜੀ। ਡੇਢ ਦੋ ਕਿਲੋਮੀਟਰ ਦੀ ਵਾਟ ਹੋਊਗੀ ਸਾਰੀ, ਤੁਸੀਂ ਤੁਰ ਕੇ ਆ ਸਕਦੇ ਹੋਗੇ। ਗ੍ਰੈਂਟ ਬ੍ਰੈਂਟ ਸਟਰੀਟ ਪੀਅਰ ਸਾਰਾ ਜੀ ਬਹੁਤ ਸੋਹਣਾ ਬਣਿਆ ਪਿਆ ਬ੍ਰਿਜ ਆਗਾ। ਫੋਟੋਆਂ ਫੋਟੋ ਖਿੱਚਣੀ, ਤੁਹਾਨੂੰ ਦਿਖਾਵਾਂਗੇ ਫੋਟੋਆਂ ਕਿੱਦਾਂ ਦੀਆਂ ਆਈਆਂ ਨੇਗੀਆਂ। ਸੋ ਇਹ ਲੋਕੇਸ਼ਨ ਬਣੀ ਹੋਈ ਆ, ਹੁਣ ਮੈਨੂੰ ਇਹਦਾ ਮਤਲਬ ਤਾਂ ਪਤਾ ਨਹੀਂ ਵੀ ਕੀ ਚੀਜ਼ ਆ ਇਹ, ਬਟ ਸੋਹਣੀ ਆ ਲੋਕੇਸ਼ਨ, ਜ਼ਰੂਰ ਵਿਜ਼ਿਟ ਕਰੋ। ਬਹੁਤ ਪੀਸਫੁਲ ਆ ਗਈ, ਬਹੁਤ ਸੋਹਣੀ ਲੋਕੇਸ਼ਨ ਆ। ਅਸੀਂ ਹੁਣ ਉੱਤੇ ਜਾ ਕੇ ਆਉਂਦੇ ਹਾਂ ਕਿ ਦੇਖਦੇ ਹਾਂ ਕੀ ਆ ਉੱਤੇ। ਬੈਠ ਫਿਰ, ਮੈਂ ਉਰੇ ਬਹਿ ਜਾ।
ਉਰੇ ਬਹਿ ਜਾ। ਇੱਥੇ ਇੱਥੇ ਹਵਾ ਘੱਟ ਲੱਗੂਗੀ।
ਹੋਰ ਤਿੰਨ ਸੌ ਸੱਠ ਵਿਊ ਦੇ ਦਿੰਦੇ ਆ ਜੀ ਇਹਦਾ ਉੱਪਰੋਂ। ਤੁਸੀਂ ਉਹ ਸਾਈਡ ਤੇ ਆਉਂਗੇ, ਠੀਕ ਆ, ਲੇਕ ਸ਼ੋਰ ਰੋਡ ਆ ਸਾਰਾ। ਜੇ ਤੁਸੀਂ ਆਉਂਗੇ, ਕੋਈ ਵੀ ਆਉਂਦਾ ਤਾਂ ਦੋ ਪਾਰਕਿੰਗ ਸਪੌਟ ਉਧਰ ਨੇ, ਇੱਕ ਪਾਰਕਿੰਗ ਵਾਸਤੇ ਇੱਧਰ ਆ ਗਈ, ਠੀਕ ਹੈ, ਇਹ ਪੇਡ ਪਾਰਕਿੰਗ ਨੇ, ਬਾਕੀ ਤੁਸੀਂ ਸਟਰੀਟ ਪਾਰਕਿੰਗ ਕਰ ਸਕਦੇ ਹੋ। ਇਹ ਸਾਰਾ ਤੁਸੀਂ ਦੇਖ ਸਕਦੇ ਹੋ ਡਾਊਨਟਾਊਨ Burlington ਹੈਗਾ। ਟੋਰਾਂਟੋ ਮੇਰੇ ਹਿਸਾਬ ਨਾਲ ਇਸ ਸਾਈਡ ਤੇ ਆ, ਕਿਉਂਕਿ ਇੱਧਰੋਂ ਤਾਂ ਨਾਇਗਰਾ ਆ ਗਿਆ, ਉਹ ਸਾਈਡ ਤੁਸੀਂ ਬ੍ਰਿਜ ਕ੍ਰਾਸ ਕਰਕੇ ਨਾਇਗਰਾ ਨੂੰ ਜਾਂਦੇ ਹੈਗੇ ਆਪਾਂ। ਤੇ ਬਾਕੀ ਤੁਸੀਂ ਦੇਖੋ ਵਿਊ, ਕਿਆ ਬਾਤ ਹੈ। ਸੋ ਇਹ ਆ ਜੀ ਵਿਊ ਸਾਰਾ ਇਸ ਲੋਕੇਸ਼ਨ ਤੋਂ। ਟਾਵਰ ਜਿਹਾ, ਇਹਦੇ ਉੱਤੇ ਲਾਈਟ ਵੀ ਲੱਗੀ ਹੋਈ ਆ। ਕਾਫੀ ਫੋਟੋ ਮਿਲ ਜਾਣਗੀਆਂ ਤੁਹਾਨੂੰ ਇਹਦੀਆਂ, ਮੈਂ ਵੀ ਟਰਾਈ ਕਰੂੰਗਾ, ਤੁਹਾਡੇ ਨਾਲ ਸ਼ੇਅਰ ਕਰੂੰਗਾ ਫੋਟੋਜ਼। ਤੇ ਲੋਕੇਸ਼ਨ ਬਹੁਤ ਸੋਹਣੀ ਹੈਗੀ, ਪਾਣੀ ਬਹੁਤ ਸਾਫ਼ ਸੁਥਰਾ। ਲੇਕ ਓਨਟਾਰੀਓ ਆ। ਲੇਕ ਓਨਟਾਰੀਓ ਬਾਰੇ ਤੁਸੀਂ ਸਰਚ ਕਰ ਸਕਦੇ ਹੋ ਆਨਲਾਈਨ। ਸੋਹਣੀ ਆ ਲੇਕ, ਬਹੁਤ ਸੋਹਣਾ ਏਰੀਆ, ਬਹੁਤ ਹੀ ਸੋਹਣੀ ਲੋਕੇਸ਼ਨ ਆ। ਸੋ ਇਹ ਸੀਗਾ ਜੀ ਪੀਅਰ, ਬ੍ਰੈਂਟ ਪੀਅਰ। ਇਹਦਾ ਮੈਂ ਲਿੰਕ ਸ਼ੇਅਰ ਕਰੂੰਗਾ ਵੀ ਕਿੱਥੇ ਕੁ ਲੋਕੇਸ਼ਨ ਹੈ ਇਹਦੀ। ਬਹੁਤ ਸੋਹਣੀ ਲੋਕੇਸ਼ਨ ਆ। ਮੰਮੀ ਹੋਰਾਂ ਨੂੰ ਹੁਣ ਲੱਗੀ ਵੀ ਆ ਭੁੱਖ, ਖਾਣ ਪੀਣ ਦਾ ਕੁਛ ਇੰਤਜ਼ਾਮ ਦੇਖਣਾ ਪੈਣਾ, ਕਰਨਾ ਪੈਣਾ। ਸੋ ਤੁਸੀਂ ਦੇਖ ਲਿਆ, ਬਹੁਤ ਸੋਹਣਾ ਸੀਗਾ ਵਿਊ। ਇੱਕ ਵਾਰ ਤੁਹਾਨੂੰ ਮੈਂ ਫੇਰ ਦਿਖਾ ਦਿੰਦਾ, ਠੀਕ ਹੈ ਜੀ। ਲੇਕ ਓਨਟਾਰੀਓ ਦੇ ਵਿੱਚ ਇਹ ਬਣਿਆ ਹੋਇਆ ਵਿਊ, ਤੁਸੀਂ ਦੇਖ ਸਕਦੇ ਹੋਗੇ। ਬੀਚ ਦੇ ਵਿੱਚ ਲੋਕ ਜਾਈ ਜਾਂਦੇ ਨੇ। ਬੀਚ ਵੈਸੇ ਕਲੋਜ਼ ਕੀਤਾ ਹੋਇਆ ਸੀ ਉਹਨਾਂ ਨੇ, ਪਰ ਲੋਕ ਫੇਰ ਵੀ ਜਾਈ ਜਾਂਦੇ ਨੇ। ਸੋ ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣਾ ਵਿਊ ਆ। Burlington ਦੇ ਵਿੱਚ ਆਓ ਤੇ ਜ਼ਰੂਰ ਆਓ ਇੱਥੇ। ਬਾਕੀ ਦੇਖਦੇ ਆਪਾਂ ਕੁਝ ਖਾਣ ਪੀਣ ਦੀ ਜੇ ਕੋਈ ਲੋਕੇਸ਼ਨ ਨਹੀਂ, ਮੈਂ ਤੁਹਾਨੂੰ ਦੱਸੂਗਾ। ਇੱਕ ਆਹ ਸਟੇਜ ਹੈਗੀ, ਇੱਕ ਆਹ ਸਟੇਜ ਆ,
ਆ ਦੇ ਲੈ ਸਕੂਟਰੀਆਂ।
ਇੱਕ ਆਹ ਸਟੇਜ ਆ, ਇੱਕ ਆਹ ਸਟੇਜ ਆ। ਹਮੇ ਕੀ ਵੇਟ ਕਰ ਰਹੇ ਹੋ?
ਚਲੋ ਫਿਰ ਲੰਘੋ।
ਨਹੀਂ ਖੜੋ, ਫੋਟੋ ਤਾਂ ਖਿੱਚ ਕੇ ਜਾਣੀ ਆ ਹੁਣ।
ਫੋਟੋ ਕਰਨ ਦੀ ਵੇਟ ਕਰ ਰਹੇ ਨੇ।
ਪਾਣੀ ਪੀ ਲਓ।
ਫੁੱਲਾਂ ਵਾਲਾ ਦਰਖਤ।
ਇੱਕੋ ਹੀ ਹੈਗਾ, ਇੱਕੋ ਹੀ ਦਰਖਤ ਆ, ਇੱਕ ਨਾਲ ਹੀ ਖਿਚਾਉਣੀ ਆ ਫੋਟੋ, ਵਾਰੀ ਔਖੀ ਹੋਣੀ ਆ।
ਮੈਂ ਕੱਢ
ਹਾਂਜੀ ਹਾਂਜੀ ਬਾਈ। ਦਰਖਤ ਨਾਲ ਫੋਟੋ ਖਿਚਾਉਣ ਵਾਸਤੇ ਆਪਾਂ ਨੂੰ ਪੰਦਰਾਂ ਵੀਹ ਮਿੰਟ ਵੇਟ ਕਰਨਾ ਪੈ ਗਿਆ। ਇੱਕੋ ਹੀ ਦਰਖਤ ਸੀਗਾ ਜੀ ਖਿੜਿਆ ਪਿਆ। ਇਹ ਜਿਹੜੇ ਮੇਰੇ ਵੀਰ ਭੈਣ ਦੇ, ਇਹਨਾਂ ਨੇ ਟਾਈਮ ਹੀ ਬਹੁਤ ਲਾ ਦਿੱਤਾ ਹੈ। ਮੈਂ ਕਿੰਨਾ ਟਾਈਮ ਲਾਤਾ ਇਹਨਾਂ ਨੇ
ਕਿੰਨਾ ਚਿਰ ਖੜਾਇਆ ਇਹਨਾਂ ਨੇ ਤਾਂ।
ਹੈ?
ਦੇਖੋ ਨਿਕਲ ਆ, ਦੇਖੋ ਪਿੰਕ ਨਿਕਲਣੀ ਹੈ, ਦੇਖੋ ਕਿੰਨੇ ਸੋਹਣਾ ਫੁੱਲ ਆ।
ਬਹੁਤ ਸੋਹਣੇ ਫੁੱਲ ਫੁੱਲ ਨਿਕਲ ਰਹੇ ਨੇ ਵੀ। ਤੁਸੀਂ ਥੋੜੇ ਕੁ ਦਿਨਾਂ ਬਾਅਦ ਜੇ ਇੱਥੇ ਆਉਂਗੇ ਤਾਂ ਬਹੁਤ ਸੋਹਣਾ ਖਿੜ ਜਾਣਾ। ਇੱਧਰ ਹੀ ਆ ਜਾਓ, ਬਹੁਤ ਸੋਹਣਾ ਗਾਰਡਨ ਖਿੜਨਾ ਇਹ। ਇਹ ਕਾਫੀ ਮਸ਼ਹੂਰ ਆ, ਥੋੜੇ ਜਿਹੇ ਦਰਖਤ ਨੇ ਇੱਥੇ, ਪਰ ਕਾਫੀ ਮਸ਼ਹੂਰ ਗਾਰਡਨ ਆ ਜਿਹੜਾ ਗਾਰਡਨ ਹੈਗਾ। ਫੁੱਲ ਤੁਸੀਂ ਦੇਖ ਸਕਦੇ ਹੋ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਫੁੱਲ। ਇਹ ਸਾਰਾ ਪਾਰਕ ਆ ਜੀ, ਸਾਰਾ ਘਾਹ ਲੱਗਿਆ ਹੋਇਆ ਇੱਥੇ, ਲਾਨ ਏਰੀਆ ਬਹੁਤ ਵਧੀਆ ਬਣਿਆ ਪਿਆ। ਲੋਕ ਪਿਕਨਿਕ ਦੇ ਤੌਰ ਤੇ ਵੀ ਆਉਂਦੇ ਨੇ ਇੱਥੇ।
ਬਹੁਤ ਸੋਹਣੀ ਲੋਕੇਸ਼ਨ ਆ ਗਈ ਜੇ ਤੁਸੀਂ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ। ਆਹ ਫਲਾਵਰ ਮੈਨੂੰ ਲੱਗਦਾ ਪਤਾ ਨਹੀਂ ਖਿੜਨਗੇ ਪਤਾ ਨਹੀਂ, ਪਰ ਸੋਹਣੇ ਆ ਦਰਖਤ ਇਹ। ਹੂੰ ਮੰਮੀ ਦੇਖੋ ਇੱਥੇ ਘਾਹ ਦੇ ਉੱਤੇ ਰੋੜੀ ਜਾ ਰਹੀ ਹੈ ਸਟਰੋਲਰ ਨੂੰ। ਹੈ ਮਾਂ, ਹੋ ਰਹੀ ਹੈ ਵਰਜਿਸ਼?
ਹਾਂ ਪੁੱਤ, ਹਾਂ ਪੂਰੀ ਵਰਜਿਸ਼ ਤਾਂ ਹੋਣੀ ਹੈ।
ਹੈਂ, ਵਰਜਿਸ਼ ਪੂਰੀ ਹੋ ਰਹੀ ਹੈ।
ਇੱਥੇ ਸੜਕ ਕੱਟ ਲੱਗ ਗਿਆ ਹਨ, ਸੜਕ ਕੱਟ ਹੀ ਇੱਥੇ।
ਹੂੰ ਕੀ ਸੜਕ ਕੱਟ, ਘਾਹ ਕੱਟ,
ਹਾਂ, ਨਾ ਸੜਕ ਕੱਟ, ਸੜਕ ਉੱਤੇ ਆ।
ਸੜਕ ਕੱਟ। ਇੱਥੇ ਬੱਸ ਸਟਾਪ ਵੀ ਹੈਗਾ ਜੀ, ਪਰ ਬੱਸਾਂ ਛੋਟੀਆਂ ਨੇ ਮੈਨੂੰ ਇਹਨਾਂ ਦੀਆਂ ਲੱਗੀਆਂ ਜਿਹੜੀਆਂ ਬਰਲਿੰਗ। ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ ਜੀ, ਬਹੁਤ ਜ਼ਿਆਦਾ ਸੋਹਣਾ। ਕਹ ਲਓ ਵੀ ਜੇ ਆਪਾਂ ਜਾਂਦੇ ਆ ਨਾ ਜਿਵੇਂ ਕਿਸੇ ਡਿਫਰੈਂਟ ਜੀ ਪਲੇਸ ਦੇ ਉੱਤੇ, ਉੱਦਾਂ ਦਾ ਵਿਊ ਆ।
ਹਾਂ, ਚਲੋ
ਹਾਂ ਮਾਂ, ਕਿਵੇਂ ਲੱਗੀ ਤੈਨੂੰ ਇਹ ਜਗ੍ਹਾ
ਬਹੁਤ ਵਧੀਆ ਲੱਗਿਆ
ਤੇ ਜਿਹੜਾ ਪੁਲ ਆ ਕਿਵੇਂ ਲੱਗਿਆ?
ਪੁਲ ਵੀ ਬਹੁਤ ਵਧੀਆ ਲੱਗਿਆ ਪੁੱਤ, ਬਹੁਤ।
ਹੈਂ, ਪੁਲ ਵੀ ਵਧੀਆ, ਲੇਕ ਕਿਵੇਂ ਹੈਗੀ?
ਲੇਕ ਵੀ ਠੀਕ ਹੈ, ਪਰ ਠੰਡਾ ਹੈ।
ਠੰਡਾ ਹੈਗਾ, ਪਾਣੀ ਆ ਨਾ ਫਿਰ ਪਾਣੀ ਕਰਕੇ ਠੰਡਾ ਹੈਗਾ, ਪਰ ਉਹ ਵਧੀਆ ਜਗ੍ਹਾ ਹੈ ਨਾ ਘੁੰਮਣ ਨੂੰ।
ਠੰਡ ਲੱਗ ਠੰਡ ਲੱਗ।
ਹੂੰ ਇਹ ਇੱਕ ਸਟੈਚੂ ਆ ਜੀ, ਇਹ ਵੀ ਕਾਫੀ ਮਸ਼ਹੂਰ ਸਟੈਚੂ ਆ। ਇਹਨੂੰ ਕਿਹਾ ਜਾਂਦਾ Lady of the Lake Fountain, donated by the. ਸੋ ਤੁਸੀਂ ਮੰਮੀ ਦਾ ਵਿਊ ਵੀ ਸੁਣ ਲਿਆ ਤੇ ਮੇਰਾ ਵੀ ਸੁਣ ਲਓ ਵੀ ਬਹੁਤ ਸੋਹਣੀ ਜਗ੍ਹਾ ਕਿ ਤੁਸੀਂ ਜ਼ਰੂਰ ਆਓ ਇੱਕ ਵਾਰੀ। ਮਤਲਬ ਰੌਲੇ ਗੋਲੇ ਤੋਂ ਅੱਡ ਆ ਗਈ, ਸ਼ਾਂਤੀ ਵਾਸਤੇ ਜਗ੍ਹਾ ਗੀ ਇਹ। ਠੀਕ ਹੈ, ਮੈਂ ਇੱਕ ਵਾਰ ਫੇਰ ਆਪਦੇ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਲਿੰਕ। ਪਾਰਕ ਵੀ ਆ ਤੇ ਲੇਕ ਫਰੰਟ ਵੀ ਹੈਗਾ। ਠੀਕ ਹੈ ਜੀ, ਨੈਲਸਨ ਐਵਨਿਊ ਤੇ ਲੇਕ ਸ਼ੋਰ ਆ ਜਿਹੜਾ ਏਰੀਆ ਹੈਗਾ, ਜ਼ਰੂਰ ਆਓ, ਜ਼ਰੂਰ ਦੇਖੋ। ਸੋ ਅਸੀਂ ਆਏ ਆ ਜੀ ਓਨੈਸਟ ਇੰਡੀਆ ਰੈਸਟੋਰੈਂਟ, ਦੇਖਦੇ ਹਾਂ ਖਾਣਾ ਕਿੱਦਾਂ ਦਾ ਤੇ ਫਿਰ ਰਿਵਿਊ ਦਵਾਂਗੇ ਇਹਨੂੰ। ਸੋ ਓਨੈਸਟ ਇੰਡੀਅਨ ਵੈਜੀਟੇਰੀਅਨ ਰੈਸਟੋਰੈਂਟ ਦੇ ਆਪਾਂ ਆਏ ਸੀ ਜੀ, ਖਾਣਾ ਬਹੁਤ ਵਧੀਆ ਲੱਗਿਆ ਤੇ ਵੈਜੀਟੇਰੀਅਨ ਆ ਪਹਿਲੀ ਗੱਲ Burlington ਦੇ ਵਿੱਚ। ਤੁਸੀਂ ਚੈੱਕ ਜ਼ਰੂਰ ਕਰਿਓ ਜੇ ਤੁਸੀਂ ਆਏ। ਖਾਣਾ ਵੀ ਸਵਾਦ ਸੀ, ਰੇਟ ਠੀਕ ਆ, ਵਾਜਬ ਹੈਗਾ ਤੇ ਜ਼ਰੂਰ ਟਰਾਈ ਕਰੋ ਜੀ Honest Indian Vegetarian Restaurant. Thank you.